ਨਵੇਂ ਵਿਆਹੇ ਜੋੜੇ ਦੇ ਵਿਆਹ ਨੂੰ 3 ਦਿਨ ਹੋਏ ਸੀ, ਜਿੱਥੇ ਸ਼ਗਨ ਪੈਣਾ ਸੀ ਉੱਥੇ ਪਏ ਨੇ ਇੱਟਾਂ ਰੋੜੇ ਡਲੇ, ਸਿਰ ਪਾਟਿਆ ਹੋਇਆ ਇਸ ਮੁੰਡੇ ਦਾ। ਪੁੱਛਾਂਗੇ ਜਿਹੜਾ ਪੂਰਾ ਮਾਮਲਾ ਕੀ ਆ, ਪੂਰੀ ਗੱਲਬਾਤ ਕੀ ਆ। ਬਾਈ, ਕੀ ਗੱਲਬਾਤ ਹੋਈ ਆ?
ਗੱਲਬਾਤ ਕੁਛ ਨਹੀਂ, ਵਿਆਹ ਕਰਾਇਆ ਜੀ ਅਸੀਂ, ਤਰੱਕੀਆਂ ਕੀਤੀਆਂ ਜੀ ਅਸੀਂ ਤੇ ਜਰਦੇ ਨਹੀਂ ਬਸ ਜੀ।
ਕਿਹਨੇ ਮਾਰੇ, ਕਿਹਨੇ ਡਲੇ ਤੁਹਾਡੇ?
ਮੇਰੇ ਸਹੁਰਿਆਂ ਨੇ ਮਾਰੇ, ਮੇਰੇ ਸਾਲਿਆਂ ਨੇ ਮਾਰੇ ਜੀ ਡਲੇ ਮੇਰੇ।
ਤੇਰੇ ਭਰਾਵਾਂ ਨੇ, ਤੇਰੇ ਪਾਪੇ ਨੇ ਡਲੇ ਮਾਰੇ ਇਹਦੇ?
ਮੇਰੇ ਭਰਾ ਭਾਪੇ ਕਾਹਦੇ ਰਹਿ ਗਏ ਜਦੋਂ ਮੇਰੇ ਘਰ ਵਾਲੇ ਨੇ ਤਾਂ ਡਲੇ ਚਲਾਤੇ ਵੀਰੇ।
ਕਾਹ ਤੋਂ ਚਲਾਏ ਡਲੇ?
ਜੀ ਇਹਨੇ ਵਿਆਹ ਕਰਾਇਆ ਸੀ ਦੋਨਾਂ ਨੇ, ਮੇਰੇ ਘਰ ਵਾਲਿਆਂ ਨੇ ਜਰਾ ਨਹੀਂ ਹੈਗਾ ਗਾ।
ਨਹੀਂ, ਵਿਆਹ ਤੁਸੀਂ ਮਰਜ਼ੀ ਨਾਲ ਕਰਾਇਆ ਜਾਂ ਕੀ ਗੱਲਬਾਤ ਆ?
ਤੇ ਵਿਆਹ ਮਰਜ਼ੀ ਨਾਲ ਕਰਾਇਆ ਤਾਂਹੀਓ ਡਲੇ ਚਲਾਏ ਨੇ।
ਦੇਖੋ, ਮਰਜ਼ੀ ਦੇ ਵਿਆਹ ਦੇ ਵਿੱਚ ਸ਼ਗਨ ਨਹੀਂ ਪਿਆ, ਡਲੇ ਪਏ ਨੇ ਇਹਨਾਂ ਨੂੰ। ਫਿਰ ਡਲੇ ਕਾਹਤੋਂ ਮਾਰੇ ਤੁਹਾਡੇ? ਤੁਸੀਂ ਪਹਿਲਾਂ ਘਰੇ ਦੱਸੀ ਨਹੀਂ ਗੱਲਬਾਤ ਆਪਦੇ ਤੂੰ?
ਗੱਲਬਾਤ ਦੱਸੀ ਸੀ ਅਸੀਂ, ਕੀਤੀ ਸੀ ਗੱਲ, ਮੰਨੇ ਨਹੀਂ, ਕਹਿੰਦੇ ਅਸੀਂ ਵਿਆਹ ਹੀ ਨਹੀਂ ਕਰਾਉਣਾ ਅਸੀਂ, ਵੀ ਮਾਰਨ ਤੱਕ ਹੋ ਗਏ ਸੀਗੇ ਜੀ।
ਹੂੰ
ਤੇ ਫਿਰ ਅਸੀਂ ਫਿਰ ਆਹ ਕਦਮ ਚੱਕਿਆ ਜੀ, ਅਸੀਂ ਭੱਜ ਕੇ ਵਿਆਹ ਕਰਾਇਆ ਜੀ ਅਸੀਂ।
ਹੂੰ ਹੂੰ ਵਾਹ ਵਾਹ। ਕੀਤੀ ਸੀ ਗੱਲ ਤੂੰ ਆਪਦੇ ਘਰੇ?
ਕੀਤੀ ਸੀ ਵੀਰੇ, ਮੰਨੇ ਨਹੀਂ ਹੈਗੇ ਗੇ, ਫਿਰ ਮੈਂ ਭੱਜ ਕੇ ਵਿਆਹ ਕਰਾ ਲਿਆ ਸੀ ਦੋਨਾਂ ਨੇ ਤੇ ਫਿਰ ਡਲੇ ਚਲਾਤੇ।
ਹੂੰ ਹੂੰ
ਸਾਨੂੰ ਤਾਂ ਖਤਰਾ ਹੈ ਵੀਰੇ, ਸਾਡੀ ਤਾਂ ਕੋਈ ਮਦਦ ਹੀ ਨਹੀਂ ਕਰਦਾ, ਸਾਨੂੰ ਤਾਂ ਖਤਰਾ ਹੈ।
ਜਿਹੜੇ ਹਿਸਾਬ ਨਾਲ ਤੁਸੀਂ ਕੰਮ ਕੀਤਾ, ਮੈਨੂੰ ਲੱਗਦਾ ਵੀ ਇਹ ਖਤਰਾ ਤਾਂ ਫਿਰ ਤੁਸੀਂ ਆਪਦੇ ਆਪ ਮੁੱਲ ਲਿਆ।
ਵੀਰੇ ਤੂੰ ਤਾਂ ਸਾਡੇ ਹੱਕ ਦੀ ਗੱਲ ਕਰ, ਤੈਨੂੰ ਫੋਨ ਕਰਕੇ ਸੱਦਿਆਗਾ
ਨਹੀਂ, ਹੱਕ ਦੀ ਨਹੀਂ ਗੱਲ, ਗੱਲ ਤੇ ਸੱਚ ਦੀ ਹੋਊਗੀ, ਗੱਲ ਹੱਕ ਦੀ ਸੱਚ ਦੀ ਹੋਊਗੀ, ਪਰ ਤੁਸੀਂ ਕੰਮ ਹੀ ਜਦੋਂ ਇਹੋ ਜਿਹਾ ਕੀਤਾ। ਦੱਸੋ
ਤੇ ਤੈਨੂੰ ਫੋਨ ਕਰਕੇ ਤਾਂਹੀਓ ਸੱਦਿਆ ਸੀ ਵੀਰੇ, ਤੂੰ ਗੱਲ ਤਾਂ ਸਾਡੇ ਹੱਕ ਦੀ ਕਰ।
ਲੈ, ਮੈਨੂੰ ਸੱਦਿਆ, ਮੈਂ ਕਿਹੜਾ ਤੈਨੂੰ ਸਿਕਿਉਰਿਟੀ ਦਵਾ ਦੂੰਗਾ? ਦੱਸ ਵੀ ਮੈਨੂੰ ਸੱਦਿਆ ਤੁਸੀਂ।
ਤੇ ਵੀਰੇ ਸਿਕਿਉਰਿਟੀ ਦਵਾਨਾ ਸਾਨੂੰ, ਸਾਡੇ ਘਰ ਵਾਲੇ ਤਾਂ ਸਾਡੇ ਡਲੇ ਚਲਾਈ ਜਾਂਦੇ ਨੇ, ਰਾਤ ਵੀ ਡਲੇ ਚਲਾਏ, ਤੜਕੇ ਵੀ ਡਲੇ ਚਲਾਏ, ਮੇਰੇ ਘਰ ਵਾਲੇ ਦਾ ਤਾਂ ਸਿਰ ਪਾੜਤਾ।
ਦੇਖ ਲਓ ਜੀ, ਸਿਰ ਪਾੜਤਾ ਜੀ ਮੇਰਾ।
ਕਿੰਨੇ ਨਹੀਂ, ਸਿਰ ਤਾਂ ਪਾੜਤਾ। ਕਿੰਨੇ ਦਿਨ ਹੋ ਗਏ ਵਿਆਹ ਨੂੰ?
3-4 ਦਿਨ ਹੋ ਗਏ ਜੀ ਵਿਆਹ ਨੂੰ ਜੀ।
ਦੱਸੋ ਫੇਰ ਤਾਂ। ਅੱਛਾ, ਨਹੀਂ, ਮੁਲਾਕਾਤ ਕਿੱਥੇ ਹੋਈ ਸੀ ਤੁਹਾਡੀ?
ਮੁਲਾਕਾਤ ਜੀ ਘਰੇ ਹੀ ਹੋਈ ਸੀ, ਛੱਤ ਤੇ ਹੋਈ ਸੀ ਸਾਡੀ ਜੀ।
ਅੱਛਾ, ਛੱਤ ਤੇ।
ਹਾਂ, ਮੂੰਗਫਲੀਆਂ ਖਾਈ ਜਾਂਦਾ, ਤੁਹਾਨੂੰ ਪਤਾ ਠੰਡ ਦਾ ਟਾਈਮ ਆ, ਹੁਣੇ ਲੋਹੜੀ ਲੰਘ ਕੇ ਗਈ ਹੈ ਜੀ।
ਨਹੀਂ ਹੂੰ ਹੂੰ
ਮੂੰਗਫਲੀਆਂ ਖਾਈ ਜਾਂਦਾ ਸੀਗਾ ਜੀ ਤੇ ਇਹ ਖੜੀ ਸੀਗੀ, ਮੈਂ ਇਹਦੇ ਮੂੰਗਫਲੀ ਕੱਢ ਦਾ ਦਾਣਾ ਮਾਰਿਆ ਜੀ ਇਹਦੇ ਜੀ, ਤੇ ਬਸ ਜੀ ਫਿਰ ਹੋ ਗਈ ਅੱਖ ਮਟੱਕਾ ਹੋ ਗਿਆ ਜੀ।
ਹੂੰ ਐਂ ਗੱਲ ਬਾਤ ਹੋਈ ਤੁਹਾਡੀ?
ਐਂ ਹੋਈ ਆ ਵੀਰੇ।
ਲੈ, ਇਹ ਤਾਂ ਮੂੰਗਫਲੀ ਦੀ ਗਿਰੀ ਨਾਲ ਹੀ ਪਿਆਰ ਹੋ ਗਿਆ। ਆਖੇ ਮੈਂ ਮੂੰਗਫਲੀ ਖਾਂਦਾ ਸੀ, ਉਹਦੇ ਗਿਰੀ ਮਾਰੀ। ਐਂ ਗੱਲ ਹੋ ਗਈ ਬਾਤ ਤੁਹਾਡੀ?
ਫਿਰ ਗੁਲਾਬਾਂ ਦੀ ਤਾਂ ਰੁੱਤ ਹੈ ਨਹੀਂ, ਨਹੀਂ ਤਾਂ ਗੁਲਾਬ ਮਾਰ ਦਿੰਦਾ।
<laughs> ਗੁਲਾਬ ਦੀ ਨਹੀਂ, ਤੁਹਾਡੇ ਨੂੰ ਅਸਲ ਦੇ ਵਿੱਚ ਨਾ ਛਿੱਤਰਾਂ ਦੀ ਲੋੜ ਆ ਮੈਨੂੰ ਲੱਗਦਾ ਇਹਨਾਂ ਨੂੰ, ਗੁਲਾਬਾਂ ਵਾਲਾ ਮਾਮਲਾ ਨਹੀਂ। ਨਹੀਂ, ਤੁਸੀਂ ਰਹਿੰਦੇ ਕਿੱਥੇ ਹੋ ਦੋਨੇ ਜਾਣੇ?
ਅਸੀਂ ਘਰੇ ਰਹਿੰਦੇ ਹਾਂ ਜੀ।
ਉਹ ਘਰੇ ਤਾਂ ਰਹਿੰਦੇ ਹੋ ਤੁਸੀਂ ਹੁਣ ਆਪਦਾ। ਅੱਛਾ, ਕੋਠਿਆਂ ਤੇ ਕਿਵੇਂ ਤੂੰ ਇਹਨਾਂ ਦੇ ਕੋਲੇ ਰਹਿਣ ਆਇਆ ਸੀ ਜਾਂ ਕੀ ਗੱਲਬਾਤ ਆ?
ਰਹਿਣ ਆਇਆ ਸੀਗਾ ਜੀ ਮੈਂ, ਗਵਾਂਢੀ ਹਾਂ ਜੀ ਇਹਨਾਂ ਦਾ ਮੈਂ।
ਗਵਾਂਢੀ ਆ ਤੇਰਾ?
ਗਵਾਂਢੀ ਹੈ ਜੀ, ਗਵਾਂਢੀਆਂ ਨਹੀਂ ਤਾਂ ਹੀ ਤਾਂ ਇਹਨੇ ਮੂੰਗਫਲੀ ਮਾਰੀ, ਨਹੀਂ ਤਾਂ ਐਡੋ ਦੂਰ ਬੀਕਾਨੇਰ ਮੂੰਗਫਲੀ ਵਗ ਜੂਗੀ ਭਲਾ? ਕਮਲੀਆਂ ਗੱਲਾਂ ਤੂੰ ਕਰਦਾ ਪੱਤਰਕਾਰ।
ਦੇਖੋ ਦੇਖੋ ਤੁਸੀਂ ਇਹ ਆਪਸ ਨਹੀਂ ਗਵਾਂਢੀ ਆ ਤੁਸੀਂ ਆਪਸ ਦੇ ਵਿੱਚ?
ਤੇ ਗਵਾਂਢੀ ਆ ਫੇਰ ਹੀ ਮੂੰਗਫਲੀ ਮਾਰੀ।
ਨਹੀਂ ਨਹੀਂ, ਅੱਛਾ, ਇਹ ਤੇਰਾ ਗਵਾਂਢੀ ਆ।
ਬਾਈ ਮੂੰਗਫਲੀ ਮਾਰੀ ਤੇ ਐ ਕਹਿੰਦੇ ਮੈਂ ਆਪਣੇ ਉਹ ਹੋ ਗਿਆ ਕੰਮ, ਸਿਰ ਪਾਟ ਗਿਆ ਦਾ।
ਹੂੰ ਹਾਂ ਹਾਂ, ਪਰ ਤੂੰ ਜਦੋਂ ਭਾਈ ਅਗਲਿਆਂ ਦੇ ਕੁੜੀ ਦੇ ਮੂੰਗਫਲੀ ਮਾਰਦਾ, ਫਿਰ ਤੇਰੇ ਤਾਂ ਅਗਲੇ ਡਲੇ ਤਾਂ ਮਾਰਨਗੇ ਨਾ, ਇਹ ਤਾਂ ਤੈਨੂੰ ਪਤਾ।
ਹਾਂ, ਮੂੰਗਫਲੀ ਮਾਰ ਕੇ ਪਾਟ ਗਿਆ ਮੇਰਾ।
ਤੂੰ ਆਪਦਾ ਹਿਸਾਬ ਕਿਤਾਬ ਹੀ ਦੇਖਣਾ ਸੀ ਨਾ।
ਨਹੀਂ, ਜਦੋਂ ਮੂੰਗਫਲੀ ਮਾਰੀ ਸੀ ਉਦੋਂ ਕਿਹੜਾ ਕੋਲੇ ਸੀਗਾ, ਉਹ ਤਾਂ ਕੱਲੀ ਸੀਗੀ ਉਦੋਂ।
ਉਦੋਂ ਮੁੜ ਕੇ ਤੂੰ ਪੰਗਾ ਲੈ ਲਿਆ ਫਿਰ ਵੱਡੇ ਲੈਵਲ ਤੇ।
ਉਦੋਂ ਬਾਅਦ ਪੰਗਾ ਲੈ ਲਿਆ, ਉਦੋਂ ਬਾਅਦ ਇਹਨੇ ਪੰਗਾ ਲਿਆ ਜੀ ਮੇਰੇ ਨਾਲ, ਪਿਆਰ ਹੋ ਗਿਆ ਸੀ ਸਾਨੂੰ ਜੀ।
ਤੇ ਹੁਣ ਕੀ ਚਾਹੁੰਦੇ ਕੀ ਹੋ ਹੁਣ ਤੁਸੀਂ? ਹੂੰ ਇਹੀ ਗੱਲ ਹੋਈ ਆ?
ਤੇ ਪਿਆਰ ਹੋ ਗਿਆ, ਪਿਆਰ ਤਾਂ ਨਹੀਂ ਹੁੰਦਾ ਫਿਰ।
ਨਹੀਂ ਨਹੀਂ, ਇਹ ਇੱਥੇ ਕੋਈ ਪੜਨ ਆਇਆ ਤੁਹਾਡੇ ਆਂਢ ਗੁਆਂਢ ਰਹਿੰਦਾ ਜਾਂ ਕੌਣ ਆ ਇਹ? ਹੈ ਕੌਣ?
ਇਹ ਜੀ ਗਵਾਂਢੀਆਂ ਦਾ ਮੁੰਡਾ ਹੈ।
ਅੱਛਾ, ਗਵਾਂਢੀਆਂ ਦਾ ਮੁੰਡਾ ਇਹ। ਤੇ ਗਵਾਂਢੀ ਕੀ ਲੱਗਦਾ ਹੁੰਦਾ?
ਹਾਂਜੀ, ਗਵਾਂਢੀਆਂ। ਗਵਾਂਢੀ ਜੀ ਮੇਰਾ ਯਾਰ ਲੱਗਦਾ।
ਤੇਰਾ ਯਾਰ ਲੱਗਦਾ। ਦੇਖ ਲਓ, ਇੱਧਰ ਸ਼ਰਮ ਹਯਾ ਦੇਖ ਲਓ ਤੁਸੀਂ, ਅੱਜ ਕੱਲ ਨਹੀਂ ਗਵਾਂਢੀ ਤੇਰਾ ਯਾਰ ਕਿਵੇਂ ਲੱਗੂ, ਦੱਸੋ ਤੁਸੀਂ।
ਇਹ ਜੀ ਮੇਰਾ ਹਸਬੈਂਡ ਹੋ ਗਿਆ, ਹੁਣ ਤਾਂ ਵਿਆਹ ਕਰਾ ਲਿਆ ਸੀ।
ਹਸਬੈਂਡ, ਇਹ ਤਾਂ ਜਮਾਂ ਬੇੜਾ ਗਰਕ ਹੋ ਗਿਆ। ਹੁਣ ਇਹ ਤੁਸੀਂ ਦੱਸਣਾ।
ਕਿਉਂ ਸਾਡਾ, ਇੱਕ ਮਿੰਟ, ਸਾਡਾ ਕਾਹਨੂੰ ਬੇੜਾ ਗਰਕ ਹੋਵੇ? ਬੇੜਾ ਗਰਕ ਹੋਵੇ ਉਹਨਾਂ ਦਾ ਜਿਹੜੇ ਮੇਰੇ ਘਰ ਵਾਲੇ ਤੇ ਡਲੇ ਚਲਾਉਂਦੇ ਨੇ।
ਤੇ ਡਲੇ, ਮੈਂ ਤਾਂ ਕਹਿੰਦਾ ਤੁਹਾਡੇ ਗੋਲੀ ਮਾਰਨੀ ਚਾਹੀਦੀ ਹੈ। ਤੁਸੀਂ ਤਾਂ ਕੰਮ ਡਲਿਆਂ ਤੇ ਖੜਾ ਤੁਹਾਡਾ। ਤੁਸੀਂ ਯਾਰ ਮਾੜਾ ਮੋਟਾ ਸਹੀ ਕੀਤਾ ਇਹਨਾਂ ਨੇ, ਦੱਸੋ ਜੀ।
ਦੇਖੋ ਜੀ, ਸਾਡੇ ਸਮਾਜ ਦੇ ਇਹ ਬਿਲਕੁਲ ਉਲਟ ਹੈ।
ਉਲਟਾ ਜੀ।
ਠੀਕ ਹੈ, ਜੇ ਕਰਨਾ ਕੁਛ ਮਾਪਿਓ ਦੀ ਰਾਏ ਹੋਣੀ ਜ਼ਰੂਰੀ ਹੈ।
ਬਿਲਕੁਲ ਜੀ।
ਠੀਕ ਹੈ।
ਬਾਕੀ ਗਵਾਂਢੀ ਗਵਾਂਢੀ ਆ।
ਇਹ ਤਾਂ ਮੂੰਗਫਲੀ ਹੈ, ਮੈਂ ਤਾਂ ਨਾ ਤੋਪ ਦਾ ਗੋਲਾ ਛੱਡਿਆ ਹੁੰਦਾ ਇਹਨਾਂ ਦੇ ਦੋਨਾਂ ਦੇ ਸਿੱਧੇ ਕਰਕੇ।
ਇਹ ਹੁੰਦੀਆਂ ਸਿਆਣੇ ਬੰਦਿਆਂ ਦੀਆਂ ਕਹੀਆਂ, ਸਹੀ ਗੱਲ ਆ ਇਹ। ਤੁਸੀਂ ਹੁਣ ਮੰਗ ਕੀ ਕਰਦੇ ਹੋ ਵੈਸੇ?
ਮੰਗ ਤਾਂ ਕੁਛ ਨਹੀਂ ਕਰਦੇ, ਸਾਨੂੰ ਸਿਕਿਉਰਿਟੀ ਦਵਾਈ ਜਾਵੇ, ਸਾਨੂੰ ਖਤਰਾ ਜੀ ਘਰਦਿਆਂ ਤੋਂ।
ਤੇ ਖਤਰਾ ਤੁਸੀਂ ਜਿਹੜੇ ਜਿਹੜੇ ਹਿਸਾਬ ਨਾਲ ਤੁਸੀਂ ਕੰਮ ਕੀਤਾ, ਵੈਸੇ ਤੂੰ ਕੰਮ ਹੋਰ ਕੀ ਕਰਦਾ ਨਾਲ?
ਕੰਮ ਤਾਂ ਹੀ ਮੈਂ ਤਾਂ ਕੰਮ ਕਰਦਾ ਹੀ ਰੰਗ ਦਾ ਕੰਮ ਕਰਦਾ।
ਮੂੰਗਫਲੀ ਦੀ ਰੇਹੜੀ ਲਾਉਂਦਾ ਸੀ ਪਹਿਲਾਂ, ਤਾਂ ਹੀ ਤਾਂ ਮੂੰਗਫਲੀਆਂ ਮਾਰਦੀਆਂ ਨੇ।
ਅੱਛਾ, ਰੇਹੜੀ ਲਾਉਣਾ ਮੂੰਗਫਲੀ?
ਮੂੰਗਫਲੀਆਂ ਦੀ ਰੇਹੜੀ ਲਾਉਂਦਾ।
ਯਾਰ ਮੈਨੂੰ ਐਂ ਦੱਸ ਵੀ ਮੂੰਗਫਲੀ ਦੀ ਰੇਹੜੀ ਨਹੀਂ ਤੇਥੋਂ ਖਿੱਚੀ ਜਾਂਦੀ ਹੋਣੀ, ਭਜਾਈ ਜਾਂਦੀ ਹੋਣੀ, ਤੂੰ ਇਹਦੇ ਨਾਲ ਪੰਗਾ ਲੈ ਲਿਆ, ਦੱਸ।
ਮੂੰਗਫਲੀ ਦੀ ਰੇਹੜੀ ਤਾਂ ਕਿਉਂ ਨਹੀਂ ਖਿੱਚੀ ਜਾਂਦੀ, ਮੇਰੇ ਕੋਲ ਮੋਟਰਸਾਈਕਲ ਵਾਲੀ ਹੈ, ਰੇਸਾਂ ਦੇ ਕੇ ਜਾਂਦਾ ਜੀ ਮੈਂ ਤਾਂ।
ਅੱਛਾ।
ਹਾਂ, ਮੈਂ ਕਿਹੜਾ ਪੈਡਲ ਮਾਰਨੇ ਆ ਜੀ।
ਅੱਛਾ, ਨਹੀਂ ਬਸ ਤੁਹਾਡੀ ਐਂ ਮੁਲਾਕਾਤ ਅੱਗੇ ਮੁੜ ਕੇ ਘਰੇ ਤੁਸੀਂ ਦੱਸਿਆ ਨਹੀਂ ਆਪਸ ਵਿੱਚ?
ਬਈ ਘਰੇ ਤਾਂ ਮੈਂ ਦੱਸਿਆ ਸੀਗਾ, ਮੇਰੇ ਘਰ ਦੇ ਮੰਨੇ ਨਹੀਂ। ਮੈਂ ਮੇਰੀ ਮਾਂ ਨੂੰ ਵੀ ਕਿਹਾ ਸੀਗਾ ਵੀ ਮੇਰਾ ਵਿਆਹ ਕਰ ਦੇ ਇਹਦੇ ਨਾਲ, ਤੇ ਮੈਨੂੰ ਤਾਂ ਪਿਆਰ ਹੋ ਗਿਆ ਸੱਚੇ ਵਾਲਾ, ਮੇਰੇ ਘਰ ਦੇ ਮੰਨੇ ਨਹੀਂ ਮੇਰਾ।
ਮੇਰਾ ਤਾਂ ਕੰਮ ਹੀ ਨਹੀਂ ਜਰਿਆ ਗਿਆ ਜੀ ਵੀ ਇਹ ਮੂੰਗਫਲੀਆਂ ਦਾ ਕੰਮ ਕਰਦਾ ਜੀ। ਬਸ।
ਤਾਂ ਡਲੇ ਮਾਰੇ ਆ।
ਹਾਂ, ਤਾਂ ਡਲੇ ਮਾਰੇ।
ਡਲੇ ਤਾਂ ਤੂੰ ਅਗਲਿਆਂ ਦੀ ਕੁੜੀ ਛੇੜੀ ਆ, ਡਲੇ ਤਾਂ ਵੱਜੇ ਤੇਰੇ ਤਾਂ।
ਨਹੀਂ, ਡਲੇ ਤਾਂ ਫਿਰ ਓਹੋ ਪਿਆਰ ਹੋ ਗਿਆ ਜੀ, ਫਿਰ ਡਲੇ ਤਾਂ ਵੱਜਣੇ ਸੀਗੇ ਜੀ।
ਕਿੰਨੀਆਂ ਕਿੰਨੀਆਂ ਪੜਿਆ, ਕਿੰਨੀਆਂ ਤੂੰ?
ਪੜ੍ਹੀਆਂ ਤਾਂ ਮੈਂ ਬਹੁਤ ਪੜ੍ਹਿਆ ਜੀ।
ਕਿੰਨੀਆਂ ਪੜਿਆ ਤੂੰ?
4-5 ਪੜ੍ਹਿਆ ਜੀ।
4-5 ਕਲਾਸਾਂ। ਤੂੰ ਕਿੰਨੀਆਂ ਪੜ੍ਹੀਆਂ ਕੁੜੀ ਦੇ?
ਮੈਂ 12।
12 ਕਲਾਸਾਂ। ਤੂੰ ਫਿਰ ਮਾੜਾ ਮੋਟਾ ਤਾਂ ਵੇਖਣਾ ਸੀ ਇਹ ਬਸ ਵੀ ਮੂੰਗਫਲੀ ਦੀ ਰੇਹੜੀ ਲਾਉਂਦਾ, ਇਸੇ ਕਰਕੇ ਗੱਲਬਾਤ ਹੋ ਗਈ।
ਤੇ ਮੂੰਗਫਲੀ ਦੀ ਰੇਹੜੀ ਲਾਉਂਦਾ ਅਗਲਾ, ਇੱਕ ਦਿਨ ਦਾ 1500 2000 ਰੁਪਿਆ ਵੱਟਦਾਗਾ ਵੀਰੇ, 2000 ਦਾ ਸੂਟ ਆਉਂਦਾਗਾ।
ਨਹੀਂ, ਹੁਣ ਤੈਨੂੰ ਲੱਗਦਾ ਵੀ ਇਹਦੇ ਨਾਲ ਜ਼ਿੰਦਗੀ ਲੰਘ ਜੂ ਤੇਰੀ?
ਤੇ ਜ਼ਿੰਦਗੀ ਲੰਘ ਜੂਗੀ, ਮੈਂ ਭੱਜ ਕੇ ਆਈ ਆ ਇਹਦੇ ਨਾਲ।
ਭੱਜ ਕੇ ਆਈ ਆ, ਜਿਹਨੇ ਤੈਨੂੰ ਪਾਲਿਆ ਪਲੋਸਿਆ ਨੇ, ਪੜ੍ਹਾਈ ਤੇ ਤੇਰੇ ਤੇ ਖਰਚਾ ਕੀਤਾ, ਉਹ ਮਾਂ ਪਿਓ ਦਾ ਕੀ ਆ?
ਉਹ ਤਾਂ ਮੰਨੇ ਹੀ ਨਹੀਂ ਹੈਗੇਗੇ ਉਹ ਤਾਂ।
ਨਹੀਂ, ਉਹਨਾਂ ਨੇ ਤੈਨੂੰ ਪਾਲਿਆ, ਉਹਨਾਂ ਦੀ ਕੋਈ ਦੇਣ ਨਹੀਂ ਸੀਗੀ?
ਉਹਨਾਂ ਦੀ ਦੇਣ ਹੁਣ ਦੇਣ ਕਾਹਦੀ? ਉਹਨਾਂ ਦੀ ਦੇਣ ਤਾਂ ਆਹ ਹੈ, ਮੇਰੇ ਘਰ ਵਾਲੇ ਦਾ ਸਿਰ ਪਾੜਤਾ ਉਹਨਾਂ ਨੇ ਤਾਂ, ਤੇ ਹੁਣ ਉਹਨਾਂ ਦੀ ਦੇਣ ਮੈਨੂੰ ਤਾਂ ਖਤਰਾ ਹੈ ਵੀਰੇ ਉਹਨਾਂ ਤੋਂ।
ਉਹਨਾਂ ਦੀ ਇੱਜ਼ਤ, ਉਹਨਾਂ ਦੀ ਇੱਜ਼ਤ। ਨਹੀਂ, ਖਤਰਾ ਜਿਹੜੀ ਮੈਂ ਗੱਲ ਪੁੱਛਦਾ ਭਰਾਵਾਂ ਦੀ, ਉਹਨਾਂ ਦੀ ਮਾਂ ਪਿਓ ਦੀ, ਉਹਨਾਂ ਦੀ ਇੱਜ਼ਤ।
ਉਹਨਾਂ ਦੀ ਇੱਜ਼ਤ ਹੁਣ ਉਹਨਾਂ ਦੀ ਇੱਜ਼ਤ ਉਹਨਾਂ ਕੋਲੇ, ਮੈਨੂੰ ਵਿਆਹ ਦਿੰਦੇ ਇਹਦੇ ਨਾਲ ਫਿਰ ਮੈਂ ਨਾ
ਦੇਖੋ, ਆਹ ਸਿਲਸਿਲਾ ਇਹ ਚੱਲਦਾ, ਇਹ ਚੱਲਦਾ ਅੱਜ ਕੱਲ। ਪਰ ਐਂ ਵੇਖੋ, ਇੱਕ ਗੱਲ ਹੋਰ ਸੁਣਿਆ ਤੁਸੀਂ, ਪੁਰਾਣੇ ਸਮਿਆਂ 'ਚ ਜਦੋਂ ਬਜ਼ੁਰਗ ਵਿਆਹ ਕਰਦੇ ਸੀ ਨਾ, ਰਿਸ਼ਤਾ ਕਰਨ ਤੋਂ ਪਹਿਲਾਂ ਆਂਢ ਗੁਆਂਢ ਵੀ ਵੇਂਹਦੇ ਸੀ ਅਗਲਾ, ਅਗਲਾ ਨਾਨਕਿਆਂ ਤੱਕ ਵੀ ਪੁੱਛਦਾ ਸੀ, ਕਿਉਂਕਿ ਅਗਲਿਆਂ ਨੂੰ ਇਹ ਹੁੰਦਾ ਸੀ ਵੀ ਅਸੀਂ ਤਰੀਕੇ ਨਾਲ, ਆਪਾਂ ਇਹ ਤਾਂ ਕਹਿ ਦਿੰਦੇ ਹਾਂ ਵੀ ਪੁਰਾਣੇ ਬੰਦੇ ਅਨਪੜ੍ਹ ਸੀ, ਉਹਨਾਂ ਨੂੰ ਕੀ ਪਤਾ। ਮੈਂ ਕਹਿੰਦਾ ਸਹੀ ਪੜ੍ਹੇ ਲਿਖੇ ਤਾਂ ਉਹ ਬੰਦੇ ਸੀ ਜਿਹੜੇ ਹਰ ਚੀਜ਼ ਦੀ ਪਰਖ ਕਰਦੇ ਸੀ, ਨਾਨਕਿਆਂ ਤੱਕ ਪੁੱਛਦੇ ਸੀ, ਆਂਢ ਗੁਆਂਢ ਵੇਂਹਦੇ ਸੀ, ਘਰ ਕਿੱਥੇ ਆ ਉਹ ਵੇਂਹਦੇ ਸੀ, ਸਾਰੀ ਗੱਲਬਾਤ ਲਿਆਉਂਦੇ ਸੀ ਸਾਹਮਣੇ। ਫੇਰ ਕਿਤੇ ਉਹ ਜਿਹੜਾ ਰਿਸ਼ਤਾ ਸੀ 5-5 7-7 ਸਾਲ ਆ ਜਿਹੜੇ ਮੁੰਡਾ ਕੁੜੀ ਮੰਗੇ ਵੀ ਰਹਿੰਦੇ ਸੀ, ਠੀਕ ਆ, ਫੇਰ ਵੀ ਉਹ ਰਿਸ਼ਤਾ ਨਿਭ ਜਾਂਦਾ ਸੀ, ਕਿਉਂਕਿ ਉਹ ਗੱਲ ਕੀ ਹੁੰਦੀ ਸੀ, ਉਹ ਟਾਈਮ ਆ ਜਿਹੜਾ ਮੈਂ ਕਹਿੰਦਾ ਉਹ ਬਹੁਤ ਚੰਗਾ ਸੀਗਾ। ਤੇ ਹੁਣ ਜਿਹੜਾ ਕੁਛ ਇਹਨਾਂ ਨੇ ਕੀਤਾ, ਇਹ ਤੁਸੀਂ ਦੱਸ ਦਿਓ ਵੀ ਕੀ ਇਹ ਗੱਲ ਕੀ ਇਹ ਸਹੀ ਹੈ?
ਇਹ 5-7 ਸਾਲ ਤਾਂ ਪਹਿਲਾਂ ਮੰਗੇ ਰਹਿ ਜਾਂਦੇ ਸੀ, ਹੁਣ ਤਾਂ ਇੰਸਟਾਗ੍ਰਾਮ ਤੇ ਪਿਆਰ ਹੁੰਦਾ ਹੈ ਤੇ ਨੰਬਰ ਦਿੰਦੇ ਨੇ ਤੇ ਮਹੀਨੇ ਬਾਅਦ ਵਿਆਹ ਬੰਨ੍ਹ ਦਿੰਦੇ ਆ।
ਗੱਲਾਂ ਤਾਂ ਤੂੰ ਬੜੀਆਂ ਸਿਆਣੀਆਂ ਕਰਦੀਆਂ, ਕੰਮ ਪੁੱਛਦਾ ਜੀ।
ਫਿਰ ਕੰਮ ਹੁਣ ਆਈ ਐ, ਹੁਣ ਇਹ 11 12 ਦਿਨ ਹੋ ਗਏ ਸੀ ਇਹਨੂੰ ਆਏ ਨੂੰ।
ਵਿਆਹ ਕਰਾਉਣਾ ਕੰਮ ਮਾੜਾ ਜੀ? ਅਸੀਂ ਮਾੜਾ ਕੰਮ ਕੀਤਾ?
ਨਹੀਂ, ਵਿਆਹ ਜਿਵੇਂ ਲੋਕ ਕਰਾਉਂਦੇ ਆ ਉਵੇਂ ਕਰਾਓ ਨਾ, ਜਿਹੜਾ ਡੱਡੂ ਟਪੂਸੀਆਂ ਵਾਲਾ ਕਰਾਇਆ ਇਹ ਤਾਂ ਫਿਰ ਭੱਜਣਾ ਹੀ ਪਊ।
ਇਹ ਲੋਕਾਂ ਵਾਂਗੂ ਹੀ ਕਰਾਇਆ ਜੀ ਅਸੀਂ ਵਿਆਹ, ਸਾਰੇ ਭੱਜ ਕੇ ਕਰਾਉਂਦੇ, ਅਸੀਂ ਕਰਾ ਲਿਆ। ਕੋਰਟ ਮੈਰਿਜਾਂ ਹੀ ਹੁੰਦੀਆਂ ਅੱਜ ਕੱਲ। ਹਾਂ, ਫਿਰ ਅਸੀਂ ਵੀ ਕਰਾ ਲਿਆ ਜੀ।
ਕਿਤੇ ਨਾ ਕਿਤੇ ਤਾਂ ਇਹ ਕਾਨੂੰਨ ਵੀ ਸਾਡੀਆਂ ਜੜਾਂ 'ਚ ਬਹਿੰਦਾ ਜਾਂਦਾ ਜੀ।
ਮਿੰਟ। ਪਹਿਲੀ ਗੱਲ ਤਾਂ ਇਹੋ ਜਿਹੇ ਕਾਨੂੰਨ ਤੇ ਗੋਲੀ ਮਾਰਨੀ ਚਾਹੀਦੀ ਉਹਨਾਂ ਨੂੰ। ਠੀਕ ਹੈ ਨਾ ਜੀ? ਜਮਾ ਵਰ ਖਿਲਾਫ ਆਈ ਇਹ ਕੰਮ ਜਿਹੜਾ ਕਰੀ ਜਾਂਦੇ ਆ ਇਹ। ਭੱਜ ਕੇ ਕਰਾਉਂਦੇ ਆ ਕੋਈ ਬੰਦਾ, ਗੋਲੀ ਮਾਰਨੀ ਚਾਹੀਦੀ ਉਹਨਾਂ ਨੂੰ।
ਬਿਲਕੁਲ, ਇਹ ਬਾਈ ਦੀਆਂ ਭਾਵਨਾਵਾਂ ਦੀ ਵੀ ਆਪਾਂ ਕਦਰ ਕਰਦੇ ਹਾਂ।
ਗੋਲੀ, ਗੋਲੀ ਬਾਈ ਦੇ ਵੱਜੇ, ਇਹਦੇ ਵੱਜੇ ਗੋਲੀ, ਸਾਡੇ ਕਾ ਤੋਂ?
ਉਹਦੇ ਕਿਉਂ ਵੱਜੇ? ਉਹ ਤਾਂ ਸਹੀ ਗੱਲ ਕਹਿੰਦਾ, ਉਹਦੇ ਕਿਉਂ ਵੱਜੇ?
ਗੋਲੀ ਮਰਾਉਣ ਵਾਲਾ।
ਦੇਖੋ ਦੇਖੋ, ਤੁਸੀਂ ਹੁਣ ਇਹ ਗੱਲ ਤੁਸੀਂ ਸਮਝੋ ਵੀ ਇਹਨਾਂ ਦਾ ਜਿਹੜੇ ਹਿਸਾਬ ਨਾਲ ਇਹ ਲੈਵਲ ਆ, ਕੀ ਇਹ ਤੈਨੂੰ ਲੱਗਦਾ ਵੀ ਪੂਰੀ ਜ਼ਿੰਦਗੀ ਕੱਟ ਲੇਗੇ ਇਹਦੇ ਨਾਲ?
ਕੱਟ ਲਾਂਗੇ ਜੀ ਜ਼ਿੰਦਗੀ ਬਸ।
ਨਹੀਂ, ਹੁਣ ਚਾਹੁੰਦੇ ਕੀ ਆ ਤੁਸੀਂ?
ਚਾਹੁੰਦੇ ਤਾਂ ਕੁਛ ਨਹੀਂ, ਬਸ ਸਾਨੂੰ ਅਸੀਂ ਆਪਦਾ ਘਰੇ ਵਧੀਆ ਰਹਿਣਾ ਚਾਹੁੰਦੇ ਹਾਂ, ਸਾਨੂੰ
ਵੀਰੇ ਗੱਲ ਖਤਮ ਹੈ। ਮੈਨੂੰ ਇਹਦੇ ਨਾਲ ਸਿਰੇ ਵਾਲੀ ਮੁਹੱਬਤ ਹੋਈ।
ਨਹੀਂ, ਮੁਹੱਬਤ ਹੋਗੀ, ਮੁਹੱਬਤ ਨੇ ਨਾ ਤਾਂ ਉੱਤੇ ਜਾਣਾ ਨਾ ਥੱਲੇ। ਮੁਹੱਬਤ ਨੂੰ ਦਿਨ ਲੰਘਾਉਣੇ ਪੈਂਦੇ ਆ, ਕੁਛ ਖਾਣ ਪੀਣਾ ਪੈਂਦਾ, ਸਾਰਾ ਕੁਛ ਕੰਮਕਾਰ ਕਰਨੇ ਪੈਂਦੇ, ਜ਼ਿੰਦਗੀ ਲੰਘਾਉਣੀ ਪੈਂਦੀ ਆ।
ਵੀਰੇ, ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ, ਮੈਨੂੰ ਮੇਰੇ ਘਰਦਿਆਂ ਤੋਂ ਖਤਰਾ ਹੈ। ਇਹਦਾ ਸਾਲਾ ਮੇਰਾ ਭਾਈ, ਠੀਕ ਹੈ, ਮੇਰਾ ਪਿਓ ਤੇ ਇਹਦਾ ਸਹੁਰਾ ਸਾਡੇ ਤੇ ਡਲੇ ਚਲਾਉਂਦੇ ਨੇ, ਠੀਕ ਹੈ। ਜੇ ਮੇਰੇ ਘਰ ਵਾਲੇ ਦਾ ਸਿਰ ਤਾਂ ਪਾੜਤਾ ਤੇ ਜੇ ਕੱਲ ਨੂੰ ਕੋਈ ਵੀ 19 ਕੀ ਹੋ ਗਈ, ਮੈਂ ਥਾਣੇ ਧਰਾਉਂ ਸਾਰੇ ਟੱਬਰ ਦਾ ਨਾਂ।
ਅੱਛਾ, ਵੇਖੋ।
ਅਸੀਂ ਤਾਂ ਵਧੀਆ ਇੱਜ਼ਤ ਨਾਲ ਆਏ ਸੀਗੇ, ਗੱਡੀਆਂ ਕਾਰਾਂ ਕਰਾ ਕੇ ਆਏ ਸੀਗੇ ਵਿਆਹ ਕਰਾਉਣ ਵਾਸਤੇ, ਮੰਨੇ ਨਹੀਂ ਗਏ। ਆ ਕੋਲੇ ਖੜੀਆਂ ਜੀ ਗੱਡੀਆਂ, ਵੇਖ ਲਓ। ਅਸੀਂ ਤਾਂ ਵਿਆਹ ਕਰਾਂ, ਮੰਨੇ ਨਹੀਂ, ਸਾਈਕਲ ਤੇ ਭੱਜਣਾ ਪਿਆ ਜੀ ਸਾਨੂੰ ਤਾਂ ਫਿਰ ਮੁੜ ਕੇ।
ਅੱਛਾ।
ਹੋਰ ਗੱਡੀ
ਫਿਰ ਤੁਸੀਂ ਐਂ ਦੱਸੋ ਪਹਿਲਾਂ ਸਹੀ ਸੀ ਗੱਲ, ਇਹ ਤੁਸੀਂ ਗਲਤ ਕੀਤਾ ਕਿ ਸਹੀ ਕੀਤਾ?
ਨਹੀਂ, ਸਾਡੇ ਵਾਸਤੇ ਤਾਂ ਸਹੀ ਹੈ, ਸਾਡੇ ਵਾਸਤੇ ਕਿਉਂ
ਗਲਤ? ਗਲਤ ਅਸੀਂ ਕਾਹਤੋਂ ਕੀਤਾ? ਕੁੱਲ ਜਹਾਨ ਕਰਦਾ, ਅਸੀਂ ਕਰ ਲਿਆ ਤਾਂ ਫਿਰ ਲੋੜਾ ਆ ਗਿਆ।
ਤੁਸੀਂ ਇਹ ਦੇਖੋ, ਇੱਕ ਗੱਲ ਕਹਿੰਦੇ ਹੁੰਦੇ ਆ, ਆਪਾਂ ਕਹਿੰਦੇ ਹੁੰਦੇ ਆ ਵੀ ਹੋਰ ਸਾਰੀ ਚੀਜ਼ ਬੰਦਾ ਝੱਲ ਲੈਂਦਾ, ਵੀ ਸਾਲਾ ਆਂਢ ਗੁਆਂਢ ਮਾੜਾ ਨਾ ਹੋਵੇ। ਇਹ ਆਂਢ ਵੀ ਮਾੜਾ ਹੋ ਗਿਆ ਤੇ ਗਵਾਂਢ ਵੀ ਮਾੜਾ ਹੋ ਗਿਆ, ਦੋਨੇ ਜਾਣੇ। ਅਗਲਾ ਐਂ ਹੁੰਦਾ ਵੀ ਯਾਰ ਆਂਢ ਗੁਆਂਢ ਚੰਗਾ ਹੋਵੇ, ਕੋਈ ਗੱਲਬਾਤ ਘਰੇ ਹੁੰਦੀ ਹੈ, ਰਿਸ਼ਤੇਦਾਰ ਤਾਂ ਦੂਰ ਰਹਿ ਜਾਂਦੇ, ਉਹਨਾਂ ਨੂੰ ਆਉਣ ਤੇ ਟਾਈਮ ਲੱਗਦਾ। ਆਂਢ ਗੁਆਂਢ ਦਾ ਤੁਹਾਨੂੰ ਪਤਾ ਵੀ ਜਿਹੜਾ ਆਂਢ ਗੁਆਂਢ ਦੇ ਮੁੰਡੇ ਹੁੰਦੇ ਆ, ਕੁੜੀਆਂ ਹੁੰਦੀਆਂ, ਉਹ ਰਿਸ਼ਤੇ ਨਾਤੇ ਕੀ ਹੁੰਦੇ?
ਵੀਰੇ, ਆਂਢ ਗੁਆਂਢ ਸਾਡਾ ਚੰਗਾ ਹੀ ਹੈ। ਮੈਨੂੰ ਪਿਛਲੇ ਦਿਨ ਡੇਂਗੂ ਹੋ ਗਿਆ ਸੀਗਾ, ਮੈਨੂੰ ਸਾਈਕਲ ਤੇ ਇਹੀ ਦਵਾਈ ਦਵਾਉਣ ਗਿਆ ਸੀ, ਉੱਥੇ ਹੀ ਸਾਡਾ ਅੱਖ ਮਟੱਕਾ ਹੋਇਆ।
ਉਹ ਤਾਂ ਕਹਿੰਦਾ ਕੋਠੇ ਤੇ ਮੂੰਗਫਲੀਆਂ।
ਤੇ ਕੋਠੇ ਤੋਂ ਮੂੰਗਫਲੀਆਂ ਤਾਂ ਬਾਅਦ ਦੇ ਵਿੱਚ ਵਗਾਂਗਾ ਨੇ, ਪਹਿਲਾਂ ਤਾਂ ਮੈਨੂੰ ਦਵਾਈ ਦਵਾਉਣ ਹੀ ਗਿਆ ਸੀ ਘਰੇ।
ਘਰ ਦੇ ਨਹੀਂ ਦਵਾਈ ਦਵਾਉਣ ਗਏ?
ਘਰ ਦੇ ਹੈ।
ਇਹ ਤਾਂ ਝੂਠ ਆ ਤੇਰਾ ਸਭ ਤੋਂ, ਮੈਨੂੰ ਲੱਗਦਾ ਮਾਰਿਆ।
ਝੂਠ ਨਹੀਂ, ਘਰ ਦੇ ਹੈ ਨਹੀਂ ਤੀ।
ਤੇ ਫਿਰ ਹੁਣ ਭੱਜੇ ਕਿਉਂ ਹੁਣ ਤੁਸੀਂ? ਜਾਂ ਤਾਂ ਫਿਰ ਜੇ ਤੁਹਾਡੇ 'ਚ ਏਡੀ ਅਣਖ ਸੀ, ਤੁਸੀਂ ਅਣਖ ਨਾਲ ਵਿਆਹ ਕਰਾਇਆ, ਤੁਸੀਂ ਕਹਿੰਦੇ ਕਰਾਉਣਾ ਚਾਹੀਦਾ, ਫਿਰ ਉਹਨਾਂ ਦੇ ਮੂਹਰੇ ਖੜਦੇ।
ਖੜੇ ਸੀਗੇ ਇਸ ਤਾਂ ਸਾਨੂੰ ਤਾਂ
ਤਾਂ ਹੀ ਚੰਦ ਛਾਪਤਾ ਮੱਥੇ ਚ ਅਗਲਿਆਂ ਨੇ।
ਤਾਂ ਹੀ ਚੰਦ ਛਾਪਦਾ ਹੀ, ਐਡਾ ਸਿਰ ਪਾੜਤਾ ਹੀ ਮੇਰਾ, ਅੱਠ ਟਾਂਕੇ ਆ ਜੀ ਮੇਰੇ ਸਿਰ ਤੇ, ਕੌਣ ਜ਼ਿੰਮੇਵਾਰ ਹੈ ਜੀ ਹੁਣ?
ਆ ਜ਼ਿੰਮੇਵਾਰ ਆ ਜਿਹਨੂੰ ਲਿਆਇਆ।
ਕਿਉਂ, ਮੈਂ ਕਾਹਤੋਂ ਜ਼ਿੰਮੇਵਾਰ ਆ? ਮੈਂ ਇਹਨੂੰ ਸਿਰ ਪੜਵਾਉਣ ਵਾਸਤੇ ਇਹਦੇ ਨਾਲ ਭੱਜ ਕੇ ਆਈ ਆਂਗੀ? ਗੱਲਾਂ ਕਿਹੋ ਜਿਹੀਆਂ ਕਰਨਾ ਪੱਤਰਕਾਰਾ, ਤੂੰ ਤਾਂ ਕਮਲਾ ਹੋ ਗਿਆ।
ਆਹ ਕਮਲਾ ਵੇਖੋ, ਇਹਨਾਂ ਨੇ ਕੰਮ ਸਿਆਣੇ ਵਾਲੇ ਕੀਤੇ ਆ। ਮੈਂ ਕਹਿੰਦਾ ਇਹਨਾਂ ਨੂੰ ਤੁਸੀਂ ਹੁਣੇ ਫੈਸਲੇ ਕਰਨਾ। ਬਹੁਤ ਸਾਰੇ ਮਾਮਲੇ, ਇਹ ਥੋੜੇ ਜਿਹੇ ਦਿਨ ਹੋ ਗਿਆ ਜਿਹੜਾ ਇਹ ਮਾਮਲਾ ਪਹਿਲਾਂ ਆਇਆ ਸੀ, ਤੁਸੀਂ ਦੇਖਿਆ ਸਾਰਿਆਂ ਨੇ, ਠੀਕ ਆ। ਇਹਨਾਂ ਨੇ ਹੁਣ ਵਿਆਹ ਕਰਾ ਲਿਆ, ਇਹ ਮੂੰਗਫਲੀ ਦੀ ਰੇਹੜੀ ਲਾਉਂਦਾ, 4 5 ਪੜ੍ਹਿਆ, 12 ਪੜ੍ਹਿਆ, ਕੀ ਇਹਨਾਂ ਨੂੰ ਪੜ੍ਹਾ ਕੇ ਦੱਸੋ ਕੀਤਾ? ਕਿਸੇ ਪਾਸੇ ਉਧਰੋਂ ਬਾਹਰ ਜਾਣ ਵਾਲੀਆਂ ਠੱਗੀਆਂ ਮਾਰੀ ਜਾਂਦੀਆਂ, ਉਧਰੋਂ ਇਹ ਲੈਵਲ ਇਹਨਾਂ ਦਾ ਬਣਿਆ ਪਿਆ। ਤੁਸੀਂ ਦੱਸੋ ਹੁਣ ਤੁਸੀਂ ਦੋਨੇ ਰਹਿ ਗਏ।
ਦੋਨੇ ਆ ਅਸੀਂ।
ਤੇਰਾ ਮਾਂ ਪਿਓ ਕਿੱਥੇ ਰਹਿੰਦਾ?
ਮੇਰਾ ਮਾਂ ਪਿਓ ਹੈ ਨਹੀਂ, ਅਸੀਂ ਤਾਂ ਕਿਰਾਏ ਤੇ ਰਹਿੰਦੇ ਆ ਜੀ।
ਕੱਲਾ ਕੱਲਾ ਤੂੰ?
ਹਾਂ, ਕੱਲਾ ਕੱਲਾ ਹੀ ਹੈ ਜੀ ਬਸ।
ਕਿ ਬੇਦਖਲ ਕਰਤਾ?
ਨਹੀਂ, ਬੇਦਖਲ ਤਾਂ ਕਿਉਂ ਕੀਤਾ ਜੀ?
ਬੇਦਖਲ ਤਾਂ ਨਹੀਂ ਕੀਤਾ, ਇਹਦੇ ਘਰ ਦੇ ਤਾਂ ਚੰਗੇ ਨੇ, ਇਹਦੇ ਘਰ ਦੇ ਤਾਂ
ਉਹ ਤਾਂ ਹੈ ਨਹੀਂ ਘਰ ਦੇ, ਘਰ ਦੇ ਨੇ ਕੁਛ ਨਹੀਂ ਕਿਹਾ।
ਮੇਰੇ ਘਰ ਦੇ ਡਲੇ ਚਲਾਈ ਜਾਂਦੇ ਆ, ਆਖੀ ਤੇ ਜਾਨੀ ਮੈਨੂੰ ਤਾਂ ਬੇਦਖਲ ਕਰਤਾ ਉਹਨਾਂ ਨੇ, ਉਹਦੇ ਕਰਤਾ।
ਬੇਦਖਲ ਕਰ।
ਹਾਂ, ਮੇਰੇ ਘਰ ਦੇ ਤਾਂ ਮੈਨੂੰ ਗੋਲੀ ਮਾਰਨ ਤੇ ਹੀ ਜਾਂਦੇ ਨੇ। ਮੈਂ ਤਾਂ ਰਾਤ ਨੂੰ, ਤੁਸੀਂ ਯਕੀਨ ਨਹੀਂ ਮੰਨੋਗੇ, ਅਸੀਂ ਰਾਤ ਨੂੰ ਬੂਹਾ ਭੇੜ ਭੂੜ ਕੇ ਜਿੰਦੇ ਲਾ ਕੇ ਸੌਂਦੇ ਆ ਤੇ ਦਿਨੇ ਉਹ ਜਦੋਂ ਉੱਠ ਜਾਂਦੇ ਆ, ਤੜਕੇ 5 ਵਜੇ ਡਲੇ ਚਲਾਉਣ ਲੱਗ ਜਾਂਦੇ ਹੈਗੇ।
ਤੁਸੀਂ ਕਿਰਾਏ ਤੇ ਬੈਠੇ ਹੋ?
ਤੇ ਕਿਰਾਏ ਮੈਂ ਇਹਨਾਂ ਦੇ ਘਰ ਹੀ ਬੈਠੀ ਆ ਮੈਂ, ਇਹ ਜਿੱਥੇ ਰਹਿੰਦਾ ਉਹਨਾਂ ਦੇ।
ਕੰਧ ਸੰਨ ਬੈਠੀ ਹੈ। ਤੁਸੀਂ ਹਾਲ ਵੇਖ ਲਓ ਦੁਨੀਆ ਦਾ, ਦੁਨੀਆ ਦਾ ਹਾਲ ਵੇਖ ਲਓ ਤੁਸੀਂ, ਚੱਲ ਚੱਲ ਕੀ ਰਿਹਾ, ਇਹ ਚੀਜ਼ ਤੁਸੀਂ ਦੇਖੋ, ਠੀਕ ਆ ਜੀ। ਤੁਸੀਂ ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ?
ਬਾਈ, ਇਹਨਾਂ ਦਾ ਸਰਾਸਰ ਗਲਤ ਹੋ ਗਿਆ। ਇਹ ਸੀ ਗਵਾਂਢ ਆਪਸ ਵਿੱਚ ਦੀ, ਇਹਨਾਂ ਨੂੰ ਕਰਨਾ ਨਹੀਂ ਚਾਹੀਦਾ ਸੀਗਾ। ਇਹਨਾਂ ਦੀ ਹੁਣ ਆਪਸ ਵਿੱਚ ਦੀ ਗਵਾਂਢ ਦੁਸ਼ਮਣੀ ਪੈ ਗਈ। ਹੁਣ ਉਹ ਜਿਹੜਾ ਕੁੜੀ ਦਾ ਭਰਾ, ਉਹ ਵਿਚਾਰਾ ਬਾਹਰ ਜੋ ਨਿਕਲਣ ਜੋਗਾ ਨਹੀਂਗਾ।
ਬਿਲਕੁਲ ਬਿਲਕੁਲ।
ਗਵਾਂਢ ਦੇ ਵਿੱਚ ਬਹੁਤ ਗਲਤ ਕੰਮ ਹੋ ਗਿਆ ਇਹਨਾਂ ਦਾ। ਇਹਨਾਂ ਨੇ ਕਰਾਉਣਾ ਸੀ ਕਿਤੇ ਆਂਢ ਗੁਆਂਢ ਕਿਤੇ ਹੋਰ ਕਰ ਲੈਂਦੇ।
ਹਾਂ,
ਵੈਸੇ ਇਹਨਾਂ ਨੇ ਗਵਾਂਢ ਦੇ ਵਿੱਚ ਗਲਤ ਕੰਮ ਕਰ ਲਿਆ।
ਗਲਤ ਕੀਤਾ। ਬੱਚਿਆਂ ਤੇ ਕੀ ਅਸਰ ਪਊ?
ਬੱਚਿਆਂ ਤੇ, ਗਾਂਹ ਵਾਲੇ ਬੱਚਿਆਂ ਤੇ ਵੀ ਬਹੁਤ ਭੈੜਾ ਅਸਰ ਪੈਂਦਾ ਜੀ। ਉਹ ਇਸ ਕਰਕੇ ਵੀ ਇਹਨਾਂ ਨੂੰ ਦੇਖ ਕੇ ਕੋਈ ਬੱਚਾ ਹੋਰ ਵੀ ਇਸ ਤਰ੍ਹਾਂ ਕਰੂਗਾ, ਅਸਰ ਪੈਂਦਾ ਜੀ, ਮਾੜਾ ਅਸਰ ਪੈਂਦਾ ਤੇ ਗਵਾਂਢ ਦੇ ਵਿੱਚ ਦੁਸ਼ਮਣੀ ਪੈ ਗਈ।
ਕਰੂਗਾ, ਬਿਲਕੁਲ। ਮਾੜਾ ਅਸਰ ਪੈਂਦਾ।
ਫਿਰ ਇੱਟਾਂ ਡੋਲੀ ਚੱਲਣਗੇ ਜੀ, ਹੋਰ ਕੀ ਚੱਲੂਗਾ ਕੱਲ ਨੂੰ?
ਇਹਦੇ ਮੈਂ ਤਾਂ ਸੁਣਿਆ ਤੇ ਮਾਪੇ ਵੀ ਵਿਚਾਰੇ ਲੋੜਵੰਦ ਹੀ ਆ ਵਿਚਾਰੇ।
ਉਹ ਵਿਚਾਰੇ ਲੋੜਵੰਦ ਆ ਜੀ, ਇਸੇ ਕਰਕੇ ਤਾਂ ਉਹ ਵਿਚਾਰਾ ਇਹਦਾ ਭਰਾ ਨਰਮ ਆ ਜੀ, ਉਹਨੂੰ ਨਿਕਲਣਾ ਹੀ ਬੰਦ ਹੋ ਗਿਆ ਹੁਣ ਘਰੋਂ।
ਬਹੁਤ ਮਾੜੀ ਗੱਲ।
ਬਹੁਤ ਮਾੜੀ ਗੱਲ ਹੋਈ, ਮੁੰਡੇ ਨੇ ਗਲਤ ਕੰਮ ਕੀਤਾ ਇਹਨਾਂ ਨੇ, ਦੋਨਾਂ ਨੇ ਗਲਤ ਕੀਤਾ ਜੀ ਇਹਨਾਂ ਨੇ।
ਉਹਨਾਂ ਨੇ ਗਲਤ ਕੀਤਾ।
ਇਹਨਾਂ ਨੂੰ ਫੈਸਲਾ ਲੈਣਾ ਨਹੀਂ ਚਾਹੀਦਾ ਸੀਗਾ, ਗਵਾਂਢ 'ਚ ਨਹੀਂ ਲੈਣਾ ਚਾਹੀਦਾ ਸੀਗਾ, ਗਲਤ ਫੈਸਲਾ ਲੈ ਲਿਆ।
ਬਿਲਕੁਲ ਜੀ। ਗਲਤ ਫੈਸਲਾ, ਇਹ ਗੱਲ ਬਿਲਕੁਲ ਬਾਈ ਦੀ ਹੈਗੀ ਆ। ਆਂਢ ਗੁਆਂਢ ਅਸਲ ਦੇ ਵਿੱਚ ਸਾਡਾ ਭਰੱਪਾ ਹੁੰਦਾ ਇੱਕ, ਕਿਉਂਕਿ ਤੁਹਾਨੂੰ ਸ਼ਰਮ ਹੁੰਦੀ ਆ, ਚਾਚੇ ਤਾਏ ਅਸਲ ਦੇ ਵਿੱਚ ਕੋਈ ਬਾਈ ਲੱਗਦਾ, ਕੋਈ ਚਾਚਾ, ਕੋਈ ਤਾਇਆ, ਇਹਨਾਂ ਚੀਜ਼ਾਂ ਦੀ ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਵੇਖੋ ਇਹ ਬਾਈ ਤੁਹਾਡੇ ਪਿੰਡ ਦੇ ਰਹਿਣ ਵਾਲਾ, ਇਹਦੀ ਗੱਲ ਬਿਲਕੁਲ ਠੀਕ ਆ। ਤੁਸੀਂ ਇਹਨਾਂ ਦੀ ਗੱਲ ਨਾਲ ਸਹਿਮਤ ਹੋ?
ਸਹਿਮਤ ਹਾਂ ਜੀ, ਇਹਨਾਂ ਦੀ ਗੱਲ ਨਾਲ ਸਹਿਮਤ ਹਾਂ। ਮੈਂ ਪਹਿਲਾਂ ਹੀ ਕਹਿ ਚੁੱਕਾ ਕਿ ਸਾਡੇ ਸਮਾਜ ਦੇ, ਪੰਜਾਬ ਦੇ ਬਿਲਕੁਲ ਉਲਟਾ ਇਹ। ਪਿੰਡਾਂ 'ਚ ਦੁਸ਼ਮਣੀਆਂ ਪੈ ਰਹੀਆਂ ਹੈਗੀਆਂ, ਵੱਡਾ ਟੁੱਕੀ ਹੋਈ ਜਾਂਦੀ ਹੈ, ਇਸੇ ਕਰਕੇ ਸਿਰ ਪੱਟਿਆ ਗਿਆ। ਸ਼ਰਮ ਦੇ ਮਾਰਿਆਂ ਨੇ ਉਹਨਾਂ ਨੇ ਇਹਦਾ ਸਿਰ ਪਾੜਿਆ। ਹਜੇ ਹੋ ਸਕਦਾ ਕਿ ਇਹਨੂੰ ਮਾਰ ਦਿੰਦੇ, ਮਾਰਨਾ ਵੀ ਚਾਹੀਦਾ ਸੀ।
ਮਾਰ ਦਿੰਦੇ ਜੀ। ਚਾਹੀਦਾ ਸੀ।
ਅਸਲ ਵਿੱਚ ਤਾਂ ਮਾਰਨ ਦੇ ਸੀ ਬਾਈ ਜੀ ਇਹਨੂੰ।
ਜੀ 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 ਬਿਲਕੁਲ। ਇਹਨਾਂ ਦੇ ਰਿਵਿਊ ਆਪਾਂ, ਇਹ ਲੋਕ ਵੀ ਖੜੇ ਨੇ ਪਿੰਡ ਦੇ ਜਿਹੜੇ ਪੰਜ ਚਾਰ ਬੰਦੇ ਨੇ, ਉਹ ਕਹਿੰਦੇ ਵੀ ਇਹ ਗਲਤ ਆ ਸਰਾਸਰ, ਬਿਲਕੁਲ ਇਹ ਗਲਤ ਆਂਢ ਗੁਆਂਢ ਹੁੰਦਾ ਵਰਤਣ ਦੇ ਵਾਸਤੇ, ਪਰ ਇਸ ਤਰ੍ਹਾਂ ਦੇ ਜਦੋਂ ਕੇਸ ਸਾਹਮਣੇ ਆਉਂਦੇ ਆ ਤੇ ਬਹੁਤ ਗਲਤ ਗੱਲਾਂ ਸਾਹਮਣੇ ਹੋ ਜਾਂਦੀਆਂ, ਕਿਉਂਕਿ ਬੇਸ਼ੱਕ ਸਾਡੀ ਟੀਮ ਦੇ ਵੱਲੋਂ ਇੱਕ ਮੈਸੇਜ ਹੁੰਦਾ, ਪਰ ਇਹਦੇ ਵਿੱਚ ਇੱਕ ਚੀਜ਼ ਸਾਨੂੰ ਇਹ ਵੀ ਤਾਂ ਵੇਖਣੀ ਚਾਹੀਦੀ ਹੈਗੀ ਕਿ ਜੋ ਅਸੀਂ ਕਰ ਰਹੇ ਹਾਂ ਕੀ ਇਹ ਸਹੀ ਆ, ਕੀ ਇਹ ਸਮਾਜ ਨੂੰ ਚੰਗੀ ਗੱਲ ਦੇ ਰਹੇ ਆ। ਕਿਉਂਕਿ ਇਸ ਵਾਰ ਫਿਰ ਕੋਸ਼ਿਸ਼ ਕੀਤੀ ਆ Maluka TV ਨੇ, ਤੁਹਾਡੇ ਤੱਕ ਇੱਕ ਮੈਸੇਜ ਲੈ ਕੇ ਆਏ ਆ, ਠੀਕ ਆ। ਇਹਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ jaskarnsinghmaluka। ਹੋਰ ਕੋਈ ਗੱਲਬਾਤ? ਹੁਣ ਦੇਖੋ ਤੁਹਾਡੇ ਪਿੰਡ ਦੇ ਜਿਹੜੇ ਲੋਕ ਆ ਇਹ ਮਾੜਾ ਕਹਿ ਰਹੇ ਆ, ਫਿਰ ਦੱਸੋ ਮਾੜਾ ਤਾਂ ਕੀਤਾ ਨਾ ਤੁਸੀਂ?
ਉਹ ਪਿੰਡ ਵਾਲੇ ਤਾਂ ਬਈ ਜਰਦੇ ਨਹੀਂ ਹੁੰਦੇ।
ਨਹੀਂ ਜਰਦੇ ਨਹੀਂ, ਤੇਰਾ ਮਾਂ ਪਿਓ ਲੋੜਵੰਦ ਆ, ਉਹ ਬਾਈ ਨੇ ਦੱਸਿਆ ਵੀ ਮਾੜਾ ਮੋਟਾ ਆਪਦਾ ਕੰਮ ਕਾਰ ਕਰਦੇ ਆ, ਉਹਨਾਂ ਦੀ ਕੀ ਇੱਜ਼ਤ
ਤੇ ਲੋੜਵੰਦ ਹੈਗੇ ਆ, ਤਾਂ ਹੀ ਤਾਂ ਮੈਂ ਖਰਚਾ ਬਚਾਤਾ, ਕੰਧ ਸੰਨ ਸੀਗਾ।
ਵਾਹ ਵਾਹ, ਇਹ ਇਹੋ ਜਿਹਾ ਖਰਚਾ ਬਚਾਉਂਦਾ। ਉਹ ਕਹਿੰਦਾ ਇਹਦੇ ਦੋ ਸਿਸਟਰ, ਦੋ ਭੈਣਾਂ ਤੇਰੇ ਹੋਰ ਵੀ ਇਹ ਛੋਟੀਆਂ ਤੇ ਫਿਰ ਉਹਨਾਂ ਦੇ ਵੀ ਕੱਲ ਨੂੰ ਵਿਆਹ ਕਰਨੇ ਆ, ਉਹਨਾਂ ਨੇ ਵੀ, ਉਹ ਵੀ ਤੇਰੇ ਵੱਲ ਵੇਖ ਕੇ ਕੀ ਤੂੰ ਸਿੱਖਿਆ ਦੇਤੀ ਉਹਨਾਂ ਨੂੰ?
ਹੈਗੀਆਂ ਨੇ। ਮੈਂ ਕਾਹਦੀ ਸਿੱਖਿਆ ਦੇਤੀ, ਹੁਣ ਹੋ ਗਿਆ ਤਾਂ ਹੋ ਗਿਆ, ਹੁਣ ਮੈਂ ਥੋੜੀ ਜਾਣ ਕੇ ਥੋੜੀ ਆਈ ਆ ਮੈਂ ਵੀਰੇ।
ਯਾਰ ਤੂੰ ਹੀ ਮਾੜੇ ਮੋਟਾ ਸੋਚ ਲੈਂਦਾ।
ਬਈ ਮੈਂ ਤਾਂ ਸੋਚਿਆ ਸੀਗਾ ਬਈ, ਅਸੀਂ ਤਾਂ ਇੱਜ਼ਤ ਨਾਲ ਗਏ ਸੀਗੇ ਘਰੇ, ਗੱਲ ਕਰਨ ਗਏ ਸੀ, ਨਹੀਂ ਮੰਨੇ।
ਨਹੀਂ ਫਿਰ ਆਂਢ ਗੁਆਂਢ ਹੋਊ ਕਿਵੇਂ? ਇੱਜ਼ਤ ਰਹਿ ਕਿੱਥੇ ਗਈ ਪਤੰਦਰ ਦੇ? ਕੰਧ ਤੇਰੀ ਸੰਨ, ਤੂੰ ਘਰੋਂ ਨਿਕਲਦਾ, ਇਹਦਾ ਬ੍ਰਦਰ ਘਰੋਂ ਨਿਕਲਦਾ, ਦੱਸੋ ਇਹ ਕੋਈ ਰਿਸ਼ਤਾ ਹੁੰਦਾ?
ਨਹੀਂ ਫਿਰ ਐਡੀ ਬੇਇੱਜ਼ਤੀ ਹੋਣੀ ਨਹੀਂ ਸੀ, ਫਿਰ ਆਹ ਕੰਮ ਹੀ ਬੰਦ ਕਰ ਦੇ, ਕੋਰਟ ਮੈਰਿਜ ਵਾਲਾ ਕੰਮ ਹੀ ਬੰਦ ਕਰ ਦੋ ਜੀ, ਜਵਾਕ ਇਹ ਕੰਮ ਹੀ ਨਾ ਕਰਨ। ਜੇ ਕੋਰਟ ਮੈਰਿਜ ਹੁੰਦੀ ਆ ਤਾਂ ਅਸੀਂ ਤਾਂ ਹੀ ਕਰਾਈ ਆ, ਸਾਡਾ ਕਿਵੇਂ ਹੌਸਲਾ ਪੈ ਜੂਗਾ ਵੀ ਅਸੀਂ ਕੋਰਟ ਮੈਰਿਜ ਕਰਾਉਣੀ ਹੈਗੀ।
ਇਹਨਾਂ ਦੇ ਹੌਸਲੇ ਅਸਲ ਦੇ ਹਾਂਜੀ, ਜੀ, ਅਸਲ ਦੇ ਵਿੱਚ ਤੁਸੀਂ ਵੇਖੋ ਇਹ ਚੀਜ਼ਾਂ, ਇਹ ਕਹਿੰਦਾ ਕੋਰਟ ਮੈਰਿਜਾਂ, ਇਹ ਜਾਂ ਤਾਂ ਫਿਰ ਇਹ ਪੱਕੇ ਤੌਰ ਤੇ ਪ੍ਰੋਪਰ ਬੰਦ ਵੀ ਹੋ ਜਾਣ, ਫਿਰ ਇਹ ਵੀ ਗੱਲ ਆ ਜਾਂ ਤਾਂ ਕਾਨੂੰਨ ਉਹੋ ਜਿਹੇ ਹਿਸਾਬ ਦੇ ਨਾਲ ਬੰਨ ਜਿੱਥੇ ਕੋਈ ਮਾੜੀ ਮੋਟੀ ਸੁਣਵਾਈ ਹੋਵੇ, ਪਰ ਜਿਹੜੇ ਹਿਸਾਬ ਨਾਲ ਇਹ ਹੋ ਰਿਹਾ ਉਸ ਹਿਸਾਬ ਨਾਲ ਆਉਣ ਵਾਲਾ ਟਾਈਮ ਆ ਜਿਹੜਾ ਭਵਿੱਖ ਆ ਉਹ ਬਹੁਤ ਮਾੜਾ ਹੋਊਗਾ।
ਮਾਰਾਂਗੇ ਇਹਨਾਂ ਨੂੰ ਅਸੀਂ। ਫੇਰ ਤਾਂ ਜੀ ਮਾਰਾਂਗੇ ਇਹਨਾਂ ਨੂੰ।
ਠੀਕ ਆ, ਇਹ ਬਹੁਤ ਬਹੁਤ ਇਹ ਘਟੀਆ ਕੰਮ ਆ, ਇਹ ਬੜਾ ਘਟੀਆ ਕੰਮ ਇਹ ਚੱਲ ਰਿਹਾ ਜੀ।
ਘਟੀਆ ਘਟੀਆ ਕਾਹਦਾ ਘਟੀਆ ਘਟੀਆ ਵੀਰੇ?
ਨਹੀਂ ਉਹ ਵੀ ਤਾਂ ਕਹੀ ਜਾਂਦਾ ਵੀ ਫਿਰ ਕੋਰਟ ਮੈਰਿਜ ਬੰਦ ਕਰਨ ਫਿਰ।
ਵੀਰੇ ਤੈਨੂੰ ਅਸੀਂ ਸੱਦਿਆ ਕਾਹਤੋਂ? ਪਹਿਲਾਂ ਤੂੰ ਐਂ ਦੱਸ।
ਨਹੀਂ ਸੱਦਿਆ ਫਿਰ ਇਹ ਗਲਤ ਨੂੰ ਤਾਂ ਨਹੀਂ ਗਲਤ ਕਿਹਾ ਜਾਣਾ।
ਤੈਨੂੰ ਅਸੀਂ ਤਾਂ ਸੱਦਿਆ ਵੀ ਤੂੰ ਪ੍ਰਸ਼ਾਸਨ ਨੂੰ ਸਾਡਾ ਕਹਿ ਵੀ ਸਾਨੂੰ ਸਿਕਿਉਰਿਟੀ ਦੇਵੇ।
ਤੂੰ ਸੱਦਿਆ ਨਹੀਂ, ਪ੍ਰਸ਼ਾਸਨ ਤੁਹਾਨੂੰ ਸਿਕਿਉਰਿਟੀ ਕਿਵੇਂ ਦਿੰਦੇ? ਆਂਢ ਗੁਆਂਢ ਤੁਹਾਡਾ ਹੈਗਾ
ਤੂੰ ਤਾਂ ਪਿੰਡਾਂ ਵਾਲਿਆਂ ਨੂੰ ਕਹੀ ਜਾਂਦਾ ਸਾਨੂੰ ਮਾਰ ਦੇਣ,
ਜੀ।
ਬਾਈ ਜੀ ਸਾਡੀਆਂ ਲੜਕੀਆਂ,
ਤੂੰ ਤਾਂ ਗਲਤ ਕਹੀ ਜਾਂਦਾ।
ਹਾਂਜੀ ਹਾਂ, ਉਹਨਾਂ ਦੇ ਵੀ ਕੁੜੀਆਂ, ਇਹ ਕੋਈ ਮੈਸੇਜ ਚੰਗਾ ਜਾਂਦਾ ਦੱਸ?
ਸਾਡੀਆਂ ਹੀ ਲੜਕੀਆਂ ਸਾਨੂੰ ਚਾਹੁੰਦੀਆਂ ਇਹ ਜਿਹਾ ਕੁਛ।
ਬਸ ਮੈਂ ਤਾਂ ਤੈਨੂੰ ਸਿੱਧੀ ਗੱਲ ਦੱਸਤੀ ਵੀਰੇ, ਜੇ ਮੇਰੇ ਘਰ ਵਾਲੇ ਤੇ ਡਲੇ ਚਲਾਏ ਉਦੋਂ ਪਹਿਲਾਂ ਮੇਰੀ ਲਾਸ਼ ਦੇ ਉੱਤੋਂ ਦੀ ਜਾਣਾ ਪਊਗਾ।
ਲੈ ਬੱਲੇ, ਇਹ ਤਾਂ ਵੱਡੀਆਂ ਜੀ, ਇਹ ਤਾਂ ਤੁਸੀਂ ਵੇਖੋ, ਤੁਸੀਂ ਇਹ ਮਾਹੌਲ ਵੇਖੋ।
ਅਸੀਂ ਤਾਂ ਬਾਈ ਜੀ ਮਾਰਾਂਗੇ ਇਹ ਜੇ ਬੰਦੇ ਨੂੰ।
ਇਹ ਤਾਂ ਕਹਿੰਦੀ ਵੀ ਮੇਰੀ ਲਾਸ਼ ਦੇ, ਇਹ ਤਾਂ ਬਾਹਲੀਆਂ ਫੀਲਿੰਗਾਂ ਮਿਰਜੇ ਵਾਲੀਆਂ ਉਤਲੀਆਂ ਲੈਵਲ ਦੀਆਂ ਚੱਕੀ ਬੈਠੇ ਆ, ਪਰ ਤੁਹਾਨੂੰ ਲੱਗਦਾ ਇਹ ਤੁਹਾਡਾ ਗਲਤ ਆ। ਮੈਂ ਵੀ ਕਹਿੰਦਾ ਵੀ ਇਹੋ ਜਿਹੇ ਜੋੜਿਆਂ ਨੂੰ ਪ੍ਰਸ਼ਾਸਨ ਨੂੰ ਵੀ ਜਿਹੜੇ ਆਂਢ ਗੁਆਂਢ ਵਾਲਾ ਸਿਸਟਮ ਆ ਜਾਂ ਹੋਰ ਹੁੰਦਾ ਭੱਜ ਭਜਾਈ ਵਾਲਾ, ਇਹਨਾਂ ਨੂੰ ਸਿਕਿਉਰਿਟੀ ਜਮਾਂ ਬੰਦ ਕਰੋ, ਇਹਨਾਂ ਨੂੰ ਸਿਕਿਉਰਿਟੀ ਦੇਣੀ ਹੀ ਨਹੀਂ ਚਾਹੀਦੀ, ਜੋ ਮਰਜ਼ੀ ਹੋ ਜੇ।
ਇੱਕ ਮਿੰਟ, ਅਸੀਂ ਤਾਂ ਫੇਰ ਵੀ ਗਵਾਂਢ ਚ ਕਰਾਇਆ ਹੈ।
ਅਸੀਂ ਤਾਂ ਇਹ ਗੱਲ ਦੀ ਗੱਲ ਕਰਦੇ ਆ।
ਤੁਹਾਡੀ ਉਹ ਵੀਡੀਓ ਦੇਖੀ ਸੀਗੀ ਤੇ ਉਹ ਚੰਦਪੁਰੀ ਵਾਲੀ ਉਹ ਮਾਮੇ ਭੂਆ ਦੇ ਮੁੰਡੇ ਕੁੜੀ ਨੇ ਕਰਾ ਲਿਆ, ਉਹਨਾਂ ਮੇਰੀ ਵੀ ਤੁਸੀਂ ਜਾ ਕੇ ਖੜ ਗਏ, ਫਿਰ ਉਹ ਗਲਤ ਨਹੀਂ ਹੈ?
ਅਸੀਂ ਤਾਂ ਉਹ ਵੀ ਦੱਸਿਆ ਫਿਰ ਨਹੀਂ, ਫਿਰ ਤੂੰ ਇਹ ਗੱਲ ਕਹਿੰਦੀ ਆ ਕਿ ਗਵਾਂਢੀ ਯਾਰ ਹੁੰਦਾ, ਗਵਾਂਢੀ ਯਾਰ ਹੁੰਦਾ ਹੈ।
ਹੁਣ ਨਾ ਮੇਰਾ ਗਵਾਂਢੀ ਤਾਂ ਇਹ ਪਹਿਲਾਂ ਮੇਰਾ ਗਵਾਂਢੀ ਸੀ, ਫਿਰ ਮੇਰਾ ਯਾਰ ਬਣਿਆ, ਹੁਣ ਮੇਰਾ ਹਸਬੈਂਡ ਆ ਇਹ, ਠੀਕ ਹੈ?
ਹਾਂ ਅੱਛਾ ਅੱਛਾ, ਸੰਭਾਲ ਕੇ ਤੁਸੀਂ ਦੇਖੋ ਇਹਦੇ ਬਲਾਂ ਤੇ ਫਿਰ ਮੈਂ ਤਾਂ ਇਹ ਲੱਗਦਾ ਵੀ ਛਿੱਤਰ ਖਾਣ ਵਾਲੇ ਕੰਮ ਤੇਰੇ ਹੈਗੇ ਹੀ ਆ ਫਿਰ।
ਸੰਭਾਲ ਕੇ ਬੋਲ ਮੈਂ। ਕਿਉਂ ਮੇਰੇ ਕਾਹਦੇ ਛਿੱਤਰ ਖਾਣ?
ਤੇ ਫਿਰ ਹੋਰ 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 ਕਿਹੜਾ ਕੰਮ ਆ ਤੇਰਾ ਦੱਸ?
ਮੇਰਾ ਕੰਮ ਮੈਂ ਤੈਨੂੰ ਸੱਦਿਆ ਕਾਸ ਤੋਂ ਆਗਾ?
ਨਹੀਂ ਸੱਦਿਆ ਫਿਰ ਅਸੀਂ ਗੱਲ ਤਾਂ ਸੱਚ ਤੇਰੇ ਨਹੀਂ, ਜਿਹੜਾ ਕੰਮ ਤੁਸੀਂ ਕੀਤਾ ਸੀ ਐਂ ਕਹਿ ਦਈਏ ਕੈਮਰੇ ਸਾਹਮਣੇ ਵੀ ਇਹਨਾਂ ਨੇ ਚੰਗਾ ਕਰ ਲਿਆ, ਬਹੁਤ ਵਧੀਆ ਕੰਮ ਕਰ ਲਿਆ ਬਈ, ਤੁਸੀਂ ਵੀ ਸਾਰੇ ਕੁੜੀਆਂ ਮੁੰਡੇ ਇਦਾਂ ਕਰੋ, ਇਹ ਕਹਿ ਦਈਏ ਫਿਰ।
ਬੁਲਾਊਗਾ ਤੈਨੂੰ ਬੋਲਦੀ ਉਹਦਾ।
ਇੱਕ ਮਿੰਟ, ਬੁਲਾਉਣੇ ਆ ਜੀ, ਬੁਲਾਉਣੇ ਆ, ਦੱਸੋ ਫਿਰ।
ਹੁਣ ਐ ਤਾਂ ਤੂੰ ਨਹੀਂ ਕਹਿਣਾ, ਐ ਤਾਂ ਕਹਿ ਮੇਰੇ ਘਰਦਿਆਂ ਨੂੰ ਕਹਿ ਕੇ ਜਾਂ ਡਲੇ ਤਾਂ ਨਾ ਮਾਰਨ।
ਨਹੀਂ ਡਲੇ, ਮੈਂ ਤਾਂ ਤੁਸੀਂ ਮੈਂ ਕਹਿੰਦਾ ਡਲਿਆ ਜਦੋਂ ਇਹੋ ਜਿਹੀ ਗੱਲ ਆਉਂਦੀ, ਹੁਣ ਤੁਸੀਂ ਦੱਸ ਦਿਓ ਵੀ ਇਹਨਾਂ ਦੇ ਹੁਣ ਇਹਦੇ ਬੰਦੇ ਦੇ ਡਲੇ ਮਾਰਿਆ, ਇਹਨਾਂ ਨੇ ਇਹ ਕੰਮ ਗਲਤ ਕੀਤਾ, ਕੀ ਇਹ ਸਹੀ ਹੈ ਫਿਰ?
ਮੇਰੇ ਤਾਂ ਆਪਦੇ ਵੱਜਿਆ ਡਲਾ ਕੱਲ ਰਾਤ, ਉਹਨਾਂ ਨੇ ਮਾਰਿਆ ਏਡੀ ਜ਼ੋਰ ਦੀ ਵਗਾ ਕੇ, ਦੋ ਤਿੰਨ ਹੋਰ ਪੈ ਗਏ, ਮੈਂ ਤਾਂ ਉਹੀ ਬੌਂਦਲ ਜੂੰਗੀ, ਇਹ ਤਾਂ ਵਿਚਾਰਾ ਤੁਰਿਆ ਫਿਰਦਾ ਗਾ।
ਹੂੰ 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 ਦੇਖੋ ਇਹ ਮਾਮਲੇ ਸਾਡੇ ਵਿੱਚ ਆਉਂਦੇ ਆ। ਆਪਾਂ ਥੋੜੇ ਦਿਨ ਹੋ ਗਏ ਉਹਦੇ ਸੋਸ਼ਲ ਮੀਡੀਆ ਤੇ ਜਿਹੜਾ ਇੱਕ ਮਸਲਾ ਵੇਖਿਆ ਸੀ ਕਿ ਗਵਾਂਢੀਆਂ ਦੇ ਮੁੰਡੇ ਕੁੜੀ ਨੇ ਆਪਸ ਦੇ ਵਿੱਚ ਮੈਰਿਜ ਕਰਾ ਲਈ, ਵਿਆਹ ਕਰਵਾ ਲਿਆ, ਠੀਕ ਆ, ਉਹ ਇੱਟਾਂ ਰੋੜੇ ਡਲੇ ਬਹੁਤ ਕੁਝ ਚੱਲਿਆ, ਪਰ ਇਹ ਗਲਤ ਆ, ਇਹ ਸਾਡੇ ਸਮਾਜ ਦੇ ਉਲਟ ਆ। ਜਾਂ ਤਾਂ ਕਾਨੂੰਨ ਦੇ ਉੱਪਰ ਵੀ ਕੋਈ ਪਾਬੰਦੀ ਲੱਗੇ, ਇਹਨਾਂ ਨੂੰ ਸਿਕਿਉਰਿਟੀ ਨਹੀਂ। ਚਲੋ ਠੀਕ ਆ, ਕੋਰਟ ਮੈਰਿਜਾਂ ਕੋਈ ਸ਼ੁਰੂਆਤ ਹੋਈ ਆ ਕਾਨੂੰਨਾਂ ਦੀ ਬਾਹਰ ਜਾਣ ਵਾਸਤੇ, ਇਹ ਜਾਂ ਕਿਸੇ ਨਾਲ ਧੱਕਾ ਹੁੰਦਾ ਉਹ ਚੀਜ਼, ਪਰ ਆ ਤਾਂ ਸ਼ਰੇਆਮ ਗਲਤ ਆ, ਇਹ ਗਲਤ ਆ ਬਹੁਤ, ਕਿਉਂਕਿ ਪੁਰਾਣੇ ਸਮਿਆਂ 'ਚ ਬਜ਼ੁਰਗ ਆਂਢ ਗੁਆਂਢ ਸਾਰਾ ਕੁਝ ਵੇਖਦੇ ਸੀ, ਨਾਨਕਿਆਂ ਤੱਕ ਪੁੱਛਦੇ ਸੀ। ਉਹ ਰਿਸ਼ਤੇ ਜਿੱਥੇ ਮੰਗਣਾ ਹੁੰਦਾ ਸੀ 5, 7, 10 ਸਾਲ ਤੱਕ ਵੀ ਚੱਲ ਜਾਂਦਾ ਸੀ। ਅੱਜ ਪਤਾ ਨਹੀਂ ਕੀ ਇਹ ਸਿਸਟਮ ਆ ਜਿਹੜਾ ਸਾਡਾ ਚੱਲ ਪਿਆ। ਜਿਹੜਾ ਹੁਣ ਇਹ ਰਿਸ਼ਤਾ ਹੋਇਆ, ਹੁਣ ਤੁਹਾਡੇ ਇਹ ਸਾਹਮਣੇ ਆ, ਤੁਸੀਂ ਮੈਨੂੰ ਦੱਸੋ ਵੀ ਕੱਲ ਨੂੰ ਇਹਨਾਂ ਦੇ ਬੱਚੇ ਹੋਣਗੇ, ਹੁਣ ਉਹ ਮਾਮਾ ਕਹਿਣਗੇ ਕਿ ਚਾਚੇ ਤਾਏ ਕਹਿਣਗੇ, ਕੀ ਕਹਿਣਗੇ? ਬੱਚਿਆਂ ਦਾ ਵੀ ਅੱਗੇ ਉਹਨਾਂ ਨੂੰ ਕੀ ਸਿੱਖਿਆ ਦੇਣਗੇ, ਉਹਨਾਂ ਨੂੰ ਭਵਿੱਖ ਕੀ ਦੱਸਣਗੇ ਵੀ ਇਹ ਸਾਡੇ ਕੀ ਲੱਗਦੇ ਆ, ਅਸੀਂ ਰਹੇ ਕਿੱਥੇ ਆ, ਸਾਡੀ ਗੱਲਬਾਤ ਹੋਈ ਕਿਵੇਂ? ਤੁਸੀਂ ਦੱਸੋ ਇਹਨਾਂ ਦੇ ਬੱਚੇ ਕੀ ਸਿੱਖਣਗੇ? ਇਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸੋਚਣ ਵਾਲੀਆਂ, ਤੇ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ jaskarnsinghmaluka। ਧੰਨਵਾਦ ਜੀ।